ਇਹ ਸੱਚੀ ਗੱਲ ਦੱਸੀ ਮੈਂ, ਕਸਮ ਵਾਲੀ ਗੱਲ ਹੈ ਯਾਰ, ਜੇ ਮੈਂ ਬਾਬੇ ਸ਼ਹੀਦਾਂ ਸਾਹਿਬ ਨੂੰ ਮੰਨਦਾ।
ਚੱਲ ਠੀਕ ਹੈ, ਫਿਰ ਦੱਸਤਾ ਨਾ।
ਉੱਥੋਂ
ਚਾਰ ਬੰਦੇ ਉਹ ਆ।
ਕਿਹੜੇ ਕਿਹੜੇ ਬੰਦੇ ਨਾਲ?
ਨਾਮ ਲਾ ਦੇਣਾ ਪੂਰਾ ਉਹਨਾਂ ਦਾ ਕੀ ਕੀ ਹੈ?
ਇੱਕ ਮਛਾਈਆਂ ਵਾਲਾ।
ਨਾਂ ਦੱਸ ਨਾ ਉਹਦਾ, ਤੈਨੂੰ ਨਾਂ ਪਤਾ ਵਾ।
ਅਜੇ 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 ਪਾਲ, ਇੱਕ ਡੇਰੀ ਵਿਸ਼ਾਲ।
ਅਜੇ ਪਾਲ। ਅੱਛਾ।
ਇੱਕ ਵੀਡੀਓ।
ਵੀਡੀਓ।
ਤੇ ਇੱਕ ਉਹ ਜਿਹੜਾ ਅੱਗੇ ਗਿਆ ਜੇਲ੍ਹ ਚ, ਕੀ ਨਾਮ ਹੈ? ਅਰਸ਼।
ਚਾਰ।
ਹੋਰ?
ਤੇ ਇੱਕ ਉਹ
ਹੋਰ?
ਪਾਲੋ ਨੀ ਕੀ ਚਾਟੀ ਪਿੰਡ ਦਾ।
ਗਗਨ।
ਪੰਜ ਹੋ ਗਏ।
ਤੇ ਛੇਵਾਂ ਤੂੰ।
ਨਹੀਂ, ਆਪਾਂ ਨਹੀਂ ਹੈਗਾ।
ਤੂੰ ਦੱਸਿਆ ਤੇ ਤੇ ਤੈਨੂੰ ਪਤਾ ਲੱਗ ਗਿਆ ਵੀ ਤੂੰ ਇਹਨਾਂ ਨੂੰ ਸਲਾਹ ਕਰਦੇ ਨੂੰ ਸੜਿਆ, ਸਾਰਿਆਂ ਨੂੰ ਫੜਿਆ ਮੌਕੇ ਤੇ।
ਹਾਂ। ਤੇ ਆਂਦੇ ਕਿ ਜੇ ਤੂੰ ਦੱਸਤਾ ਨਾ ਤੇ ਅਸੀਂ ਤਾਂ ਬਾਅਦ ਚ ਵੀ ਜਦੋਂ ਹਜੇ ਤੱਕ ਧਮਕੀਆਂ ਘੱਲਦੇ, ਕਦੀ ਕਿਸੇ ਦਾ ਸਰਾਂ ਘੱਲਦੇ।
ਬਾਅਦ- ਤੇ ਕੋਈ ਨਹੀਂ, ਕਲਾ ਲੈਣ ਦੇ।
ਅੱਛਾ, ਜੇ ਤੇਰੇ ਮੂੰਹੋਂ ਕੋਈ ਗੱਲ ਨਿਕਲੀ ਤੇ ਤੈਨੂੰ ਮਾਰਦਾ।
ਹਜੇ ਤੱਕ ਘੱਲਦੇ ਆ। ਤਦੇ ਮੈਂ ਉਹ ਆਪਣਾ ਸੇਫਟੀ ਹੱਥ ਦਿੱਤਾ ਜਾਂ ਨਿਗਾਹ ਲੈ ਕੇ ਉਹਨਾਂ ਕੀ ਇਹ ਕਿਤੇ ਹਾਂ।
ਇਹਨਾਂ ਤੋਂ ਡਰਦੇ?
ਹੋਰ ਨਹੀਂ ਕੋਈ ਗੱਲ।
ਮਾੜੀ ਗੱਲ ਆ। ਇੱਕ ਮਾਰਤਾ ਤੇ ਤੈਨੂੰ ਵੀ ਡਰਿਆ ਕਿ ਤੈਨੂੰ ਤੈਨੂੰ ਤੂੰ ਰਾਜਦਾਰ ਹੈ ਇਹਨਾਂ ਦਾ, ਤੈਨੂੰ ਤਾਂ ਮਾਰਨਾ ਚਾਹੁੰਦੇ ਆ।
ਤਾਂ ਮਾਰਨਾ ਚਾਹੁੰਦੇ ਆ, ਇਹੀ ਤਾਂ ਗੱਲ ਹੈ।
ਉਹਨੂੰ ਪੁੱਛ ਕੇ ਵੀ ਇਹਨਾਂ ਨਜਾਇਜ਼ ਅੰਦਰ ਸੁੱਟਿਆ।
ਨਜਾਇਜ਼ ਨਹੀਂ, ਉਹਦਾ ਨਾਂ ਬਗਣ ਡਿਆ ਵਾ, ਉਹੀ ਮੇਨ ਆ।
ਪੁੱਛੋ ਇਹਨੂੰ।
ਉਹ ਤਾਂ ਇਹਦੇ ਨਾਲ ਲੈਣ ਡਿਆ ਬਾਰ ਬਾਰ।
ਪੁੱਛੋ ਇਹਨੂੰ ਨਜਾਇਜ਼ ਕਿਉਂ ਆ? ਪੁੱਛੋ ਇਹਨੂੰ ਨਜਾਇਜ਼ ਕਿਉਂ ਆ?
ਨਜਾਇਜ਼ ਨਹੀਂ ਆ ਉਹ।
ਦੱਸਿਆ ਜੇ ਨਜਾਇਜ਼ ਕਿਉਂ, ਪੁੱਛੋ ਇਹਨੂੰ, ਸਾਰਾ ਕੁਝ ਦੱਸਿਆ ਵਾ ਇਹਨੇ। ਬਲਵਿੰਦਰ ਕੌਰ।
ਕੀ ਗੱਲ ਹੋਈ ਤੁਹਾਡੇ ਲੜਕੇ ਨਾਲ?
ਲੜਕਾ ਮੇਰਾ ਸਰ ਗਿਆ ਸੀ ਕਿਸੇ ਦੇ ਨਾਲ, ਕਿਸੇ ਨੇ ਸੱਦਿਆ ਸੀ ਫੋਨ ਲਾ ਕੇ, ਫੋਨ ਲਾ ਕੇ ਸੱਦਿਆ, ਢਾਈ ਵਜੇ ਗਿਆ ਘਰੋਂ, ਫਿਰ ਵਾਪਸ ਨਹੀਂ ਆਇਆ। ਅਤੇ ਹੁਣ ਵੀ ਅਸੀਂ ਦੋ ਸਾਲੀ ਸਾਨੂੰ ਆਣ ਕੇ ਕਿਸੇ ਨੇ ਧਮਕੀ ਦਿੱਤੀ ਹੈ, ਜਿੱਦਾਂ ਤੁਹਾਡੇ ਬੇਟੇ ਨਾਲ ਕੀਤੀ ਉਸ ਤਰ੍ਹਾਂ ਤੁਹਾਡੇ ਨਾਲ ਕਰਾਂਗੇ।
ਤੁਹਾਡੇ ਬੱਚੇ ਨਾਲ ਹੋਇਆ ਕੀ ਹੈ?
ਸਾਡੇ ਬੇਟੇ ਨਾਲ ਅਸੀਂ ਗਏ, ਜਦੋਂ ਢਾਈ ਵਜੇ ਗਿਆ ਵਾ ਘਰੋਂ, ਸਾਨੂੰ ਨਹੀਂ ਪਤਾ ਇਹਨਾਂ ਕੀ ਕੀਤਾ ਕੀ ਨਹੀਂ। ਪੌਣੇ ਤਿੰਨ ਵਜੇ ਮੈਂ ਫੋਨ ਕੀਤਾ ਆ, ਕਹਿੰਦਾ ਮੰਮੀ ਮੈਂ ਆਉਣ ਲੱਗਾ ਆ। ਮੈਂ ਕਿਹਾ ਨਾਲ ਤੇਰੇ ਕੌਣ? ਆਂਦਾ ਅਰਸ਼ ਮੇਰੇ ਨਾਲ ਆ। ਉਹ ਤੋਂ ਬਾਅਦ 'ਚ ਫੋਨ ਬੰਦ ਹੋ ਗਿਆ ਵਾ। ਫਿਰ ਸਾਨੂੰ ਦਿਨੇ ਅੱਠ ਵਜੇ ਪਤਾ ਲੱਗਾ ਵਾ। ਫਿਰ ਆਪਾਂ ਗਏ ਆ ਉੱਥੇ, ਕੇਰੇ ਦੀ ਪੈਲੀ ਸੀ, ਉਹਨਾਂ ਨੇ ਦੱਸਿਆ ਸਾਨੂੰ, ਕੇਰ ਸਿੰਘ ਨੇ ਉਹਨਾਂ ਦੱਸਿਆ। ਫਿਰ ਅਸੀਂ ਗਏ ਅੱਠ ਵਜੇ, ਕੋਈ ਸਾਰਾ ਪਿੰਡ ਭੱਜ ਗਿਆ, ਵੇਖਿਆ ਜਾ ਕੇ, ਕੱਢਿਆ ਵਾ, ਕੋਈ ਨਿਸ਼ਾਨ ਨਹੀਂ, ਕੋਈ ਦਾਗ ਨਹੀਂ ਆ। ਫਿਰ ਗਲੇ ਦੇ ਵਿੱਚ ਨਿਸ਼ਾਨ ਆਇਆ, ਚੈਨ ਦੇ ਨਾਲ ਇਹਨਾਂ ਗਲਾ ਘੁੱਟਿਆ।
ਕਿਹਦੇ ਕਾਰਨ ਕਰਕੇ ਮਾਰਿਆ ਗਿਆ ਉਹਨਾਂ ਨੂੰ?
ਹਾਂਜੀ, ਇਹਦੇ ਕੋਲ ਪੈਸੇ ਸੀ, ਉਹ ਮੁੰਡੇ ਕੋਲੋਂ ਵੀ ਪੈਸੇ ਲੈਣੇ ਸੀ, ਦੋ ਲੱਖ ਰੁਪਈਆ ਇਹਦੇ ਕੋਲ ਸੀ। ਉਹ ਮੁੰਡੇ ਕੋਲੋਂ ਵੀ ਲੱਖ ਰੁਪਈਆ ਲੈਣਾ ਸੀ, ਕਹਿੰਦਾ ਆ ਜਾ ਤੈਨੂੰ ਪੈਸੇ ਦੇ ਦਿੰਦੇ ਹਾਂ। ਪੈਸਿਆਂ ਦੇ ਕਾਰਨ ਉਹਨਾਂ ਨੇ ਮਾਰਤਾ।
ਹੁਣ ਤੁਹਾਡੇ ਨਾਲ ਕੀ ਗੱਲ ਹੋ ਰਹੀ? ਕਹਿੰਦੇ ਧਮਕੀਆਂ ਦੇ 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 ਰਹੇ ਆ।
ਹੁਣ ਸਾਨੂੰ ਜਿਹੜੇ ਮੁੰਡੇ ਬਾਹਰ ਆ, ਇੱਕ ਮੁੰਡਾ ਫੜਾਇਆ ਸੀ, ਉਹ ਜ਼ਮਾਨਤ 'ਤੇ ਆ ਗਿਆ ਵਾ ਅਰਸ਼ਦੀਪ, ਅਤੇ ਜਿਹੜੇ ਬਾਹਰ ਆ ਉਹ ਸਾਨੂੰ ਧਮਕੀਆਂ ਦਿੰਦੇ ਵੀ ਜਿਸ ਤਰ੍ਹਾਂ ਤੁਹਾਡੇ ਮੁੰਡੇ ਨਾਲ ਕੀਤੀ ਉਸ ਤਰ੍ਹਾਂ ਤੁਹਾਡੇ ਨਾਲ ਕਰਾਂਗੇ।
ਮੰਗ ਕੀ ਕਰਦੇ ਹੋ?
ਅਸੀਂ ਹੁਣ ਕਰਦੇ ਹਾਂ ਵੀ ਮੰਗ ਇਹਨਾਂ ਨੂੰ ਅੰਦਰ ਦਿੱਤਾ ਜਾਵੇ ਅਤੇ ਸਾਨੂੰ ਇਨਸਾਫ ਮਿਲੇ। ਜਿਹੜੇ ਮੁੰਡੇ ਬਾਹਰ ਧਮਕੀਆਂ ਵਾ ਧਮਕੀਆਂ ਮਤਲਬ ਦਿੰਦੇ ਆ, ਤੇ ਉਹਨਾਂ ਨੂੰ ਅੰਦਰ ਕੀਤਾ ਜਾਵੇ।
ਵੇਖੋ ਜੀ, ਪਹਿਲਾਂ ਉਹਦੇ ਵਿੱਚ ਗੁਰਪਨ ਸਿੰਘ ਦੀ ਮੌਤ ਹੋਈ ਹੈ ਜੀ। ਉਹਦੇ ਵਿੱਚ ਅਰਸ਼ਦੀਪ ਸਿੰਘ ਜਿਹੜਾ ਵਾ, ਉਹ 'ਤੇ ਮੁਕੱਦਮਾ ਦਰਜ ਕੀਤਾ ਵਾ ਅਤੇ ਉਹ ਜੇਲ੍ਹ ਦੇ ਵਿੱਚ ਆ। ਬਾਕੀ ਜੇ ਕੋਈ ਦੋਸ਼ੀ ਹੋਰ ਪਾਇਆ ਗਿਆ, ਇਨਵੈਸਟੀਗੇਸ਼ਨ ਚੱਲਣ ਡਈ ਆ, ਤਾਂ ਉਹਨੂੰ ਵੀ ਇਹਦੇ ਕੇਸ ਦੇ ਵਿੱਚ ਇਨਵੋਲਵ ਕਰ ਕੀਤਾ ਜਾਊਗਾ ਜੀ।
ਉਹ ਕਹਿੰਦੇ ਧਮਕੀਆਂ ਦੇ ਰਹੇ ਘਰ ਚ ਆਣ ਕੇ ਮੁੰਡੇ ਵੀ ਤੁਸੀਂ ਕੇਸ ਵਾਪਸ ਲੈ ਲਓ, ਨਹੀਂ ਤੇ ਤੁਹਾਡੇ ਨਾਲ ਵੀ ਹੋਣਾ ਇਸ ਤਰ੍ਹਾਂ।
ਬਾਅਦ ਜੀ ਜੇ ਕੋਈ ਇਨਵੈਸਟੀਗੇਸ਼ਨ ਚੱਲਣ ਡਈ, ਜਿਹੜਾ ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।